ਜੋਰ ਸੰਘੀਆ ਅਗਲੀ ਰੇਡ ਪਾਉਣ ਦੇ ਲਈ ਤਿਆਰ ਹੈ। ਚਾਰ ਰੇ ਜ਼ਿਲ੍ਹੇ ਕਪੂਰਥਲੇ ਦੀ ਟੀਮ ਦੇ। ਹੁਣ ਕਿਹੜਾ ਖਿਡਾਰੀ ਬੱਲੇ ਬੱਲੇ ਕਰਵਾਵੇਗਾ? ਆਓ ਲਵਲੀ ਮਹਿਮਦ ਵਾਲੀਆ ਤੇ ਸੁੱਖਾ ਮੱਗਾ। ਆਹ ਟੱਕਰ, ਆਹ ਟੱਕਰ, ਆਹ ਟੱਕਰ, ਆਹ ਮੁਕਾਬਲਾ ਸਖਤ ਮੇਰੇ ਮਿੱਤਰੋ।
ਆਓ ਮੁਕਾਬਲਾ ਸਖਤ, ਪਿਆਰ ਦੇ ਨਾਲ, ਪਿਆਰ, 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 ਪਿਆਰ ਦੇ ਨਾਲ।
ਪਿਆਰ।
ਨਾ ਬਈ ਖਿਡਾਰੀ ਵੀਰੋ, ਪਿਆਰ, ਪਿਆਰ ਜ਼ਰੂਰੀ ਹੈ।
ਵੀਰੇ, ਇੱਕ ਬੇਨਤੀ ਆ, ਬਾਹਰੋਂ ਕੋਈ ਵੀ ਨਾ ਆਵੇ ਯਾਰ। ਦੇਖੋ, ਆ ਚੰਗਾ ਨਹੀਂ ਲੱਗਦਾ। ਪਲੀਜ਼ ਰਿਕੁਐਸਟ ਆ, ਤੁਸੀਂ ਸਾਰੇ ਸੀਨੀਅਰ ਪਲੇਅਰ ਹੋ, ਏਦਾਂ ਯਾਰ ਚੰਗਾ ਥੋੜਾ ਲੱਗਦਾ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ, ਕੋਚ ਸਾਹਿਬ ਮਾੜਾ ਜਿਹਾ ਸਮਝਾਓ। ਬਾਉਂਸਰ ਭਰਾਵਾਂ ਨੂੰ ਵੀ ਬੇਨਤੀ ਆ, ਇਹਨਾਂ ਨੂੰ ਥੋੜਾ ਜਿਹਾ ਖਦੇੜੋ ਮੇਰਾ ਵੀਰ ਬਣ ਕੇ। ਪੁਲਿਸ ਨੂੰ ਵੀ ਬੇਨਤੀ ਆ ਯਾਰ, ਏਦਾਂ ਚੰਗਾ ਨਹੀਂ ਲੱਗਦਾ। ਆ ਛੋਟੀ ਜੀ ਗੱਲ ਤੋਂ ਆਪਾਂ ਐਡਾ ਰੌਲਾ ਵਧਾ ਲਿਆ।
ਆ ਤਾਂ ਯਾਰ ਸੰਗ ਲਾਤੀ ਤੁਸੀਂ ਯਾਰ, ਹੱਦ ਹੋ ਗਈ ਯਾਰ ਤੁਹਾਡੇ ਪਰ।
ਐਡੀ ਗੱਲ ਤੇ ਹੈ ਨਹੀਂ ਯਾਰ, ਪੂਰਾ ਵਰਲਡ ਦੇਖ ਰਿਹਾ ਆਪਾਂ ਨੂੰ।